ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Karanveer dairy farming ਦੇ ਵਿੱਚ। ਕਿਸਾਨ ਵੀਰੋ, ਜਿਹੜੀ ਵੀਡੀਓ ਨਾ ਅੱਜ ਆਪਾਂ ਤੁਹਾਨੂੰ ਕੋਠੇ ਵੜਿੰਗ ਤੋਂ ਵਿਖਾ ਰਹੇ ਹਾਂ। ਕੋਠੇ ਵੜਿੰਗ ਕੋਟਕਪੂਰੇ ਦੇ ਨਾਲ ਲੱਗਦਾ ਪਿੰਡ ਹੈ ਤੇ ਅੱਜ ਆਪਾਂ ਇਹਦੇ ਵਿੱਚੋਂ ਨਾ ਵਿਕਰੀ ਵਾਲੀ ਮੈਂਹ ਤੁਹਾਨੂੰ ਇੱਕ ਹੀ ਵਿਖਾਵਾਂਗੇ। ਤੇ ਜਿੱਥੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਹਰਪ੍ਰੀਤ ਦਾ ਨਾ ਕੰਮ ਹੈਗਾ ਜਿਹੜਾ ਉਹ ਸੇਲ ਪਰਚੇਜ ਦਾ ਕੰਮ ਹੈ। ਤੇ ਮਈਆਂ ਦਾ ਵੈਸੇ ਖਾ ਦੋ ਹੈ, ਆ ਵੀ ਵਿਕਰੀ ਵਾਲੀ ਆ। ਤੇ ਜਿਹੜੀ ਆਪਾਂ ਜ਼ਿਆਦਾ ਡਿਟੇਲ ਆ ਇਹ ਝੋਟੀ ਦੀ ਆ। ਇਹ ਮੈਂਹ ਹੁਣ ਆਪਣਾ ਸੂਈ ਹੋ ਗਈ ਹੈ, ਜਿਹਨੂੰ ਪੰਜ ਦਿਨ ਹੋ ਗਏ ਸੂਈ ਨੂੰ,
ਅਜੇ ਮਾੜਾ ਮਾੜਾ ਪਾ।
ਚੌਥਾ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੋਇਆ। ਤੇ ਦੁੱਧ ਇਹਦੇ ਥੱਲੇ ਜਿਹੜਾ ਬੋਲਾ ਹੁਣ ਗਿਆਰਾਂ ਕਿੱਲੋ ਤਿਆਰ ਹੈ। ਤੇ ਜਿਹੜਾ ਨੈਟ ਜਿਹੜਾ ਚਵਾਈ ਵਾਲਾ ਜਿਹੜਾ ਦੁੱਧ ਆ ਨਾ, ਉਹ ਗਿਆਰਾਂ ਕਿੱਲੋ ਹੁਣ ਤਿਆਰ ਆ। ਥਣ ਜਿਹੜਾ ਬਹੁਤ ਚੰਗਾ ਲੱਗੇਗਾ ਤੁਹਾਨੂੰ, ਸਕਰੀਨ 'ਤੇ ਦਿਸ ਹੀ ਰਿਹਾ। ਤੇ ਪਿੱਠ ਪੁੜੇ ਦੀ ਮੈਂਹ ਬਹੁਤ ਚੰਗੀ ਆ। ਤੇ ਹੁਣ ਟਾਈਮ ਤਕਰੀਬਨ ਦੋ ਢਾਈ ਦਾ ਹੋ ਗਿਆ ਤੇ ਹੁਣ ਵੀ ਥੱਲੋਂ ਬਹੁਤ ਬਣੀ। ਜੇ ਕਿਸੇ ਨੇ ਮੰਨ ਲਓ ਚਵਾਈ ਵਾਸਤੇ ਵੀ ਲੈਣੀ ਹੋਵੇ, ਵਿਕਰੀ ਵਾਸਤੇ, ਤਾਂ ਤੁਸੀਂ ਬਾਈ ਹਰਪ੍ਰੀਤ ਨਾਲ ਫੋਨ 'ਤੇ ਕੰਟੈਕਟ ਜ਼ਰੂਰ ਕਰ ਲਓ ਜੀ। ਬਾਈ ਦਾ ਫੋਨ ਨੰਬਰ ਹੈਗਾ ਪਚਾਨਵੇਂ ਤਿੰਨ ਸੌ ਛੇ ਚੌਵੀ ਜ਼ੀਰੋ ਅਠਾਰਾਂ, ਪਚਾਨਵੇਂ ਤਿੰਨ ਸੌ ਛੇ ਤੇ ਚੌਵੀ ਜ਼ੀਰੋ ਅਠਾਰਾਂ ਬਾਈ ਦਾ ਫੋਨ ਨੰਬਰ ਹੈ। ਤੇ ਇਹ ਜਿਹੜੀ ਝੋਟੀ ਹੈ ਦੂਜੇ ਸੂਏ ਵੀ ਦੂਜੇ ਸੂਏ ਐਤਕੀ ਸੂਈ ਆ ਤੇ ਬਹੁਤ ਚੰਗਾ ਜਣੀ ਦੀ ਚਵਾਈ ਦਾ ਜਿਹੜਾ ਹੈਗਾ ਚਵਾਈ ਲੱਗੀ ਵੀ ਹੈ ਇਹਨੂੰ ਤੇ ਬਹੁਤ ਚੰਗਾ ਥਣ ਲੇਵਾ ਵੀ ਦੇਖੋ ਨਜ਼ਦੀਕ ਹੋਏ ਵਿਖਾ ਦਈਏ ਤੁਹਾਨੂੰ, ਬਹੁਤ ਚੰਗਾ ਲੱਗਿਆ, ਲੇਵਾ ਵੀ ਬਹੁਤ ਚੰਗਾ।
ਹਾਂ, ਦੂਜੇ।
ਹੁਣ ਢਾਈ ਦਾ ਟਾਈਮ ਆ ਤੇ ਢਾਈ ਦੇ ਟਾਈਮ 'ਚ ਮੈਂਹ ਨੇ ਬਣਨਾ ਆਥਣੇ ਬਹੁਤ ਆ। ਤੇ ਚੌਥਾ ਪੰਜਵਾਂ ਦਿਨ ਹੀ ਸੂਈ ਨੂੰ ਹੋਇਆ ਤੇ ਗਿਆਰਾਂ ਕਿਲੋ ਦੁੱਧ ਹੁਣ ਤਿਆਰ ਆ। ਤੇ ਜੇ ਆਪਾਂ ਨੰਬਰ ਤੁਹਾਨੂੰ ਦੱਸਤਾ, ਜੇ ਆਪਾਂ ਮੁੱਲ ਦੀ ਗੱਲ ਕਰੀਏ ਤੇ ਮੁੱਲ ਇਹਦਾ ਇੱਕ ਪਚਵੰਜਾ ਕਰਦੇ ਆ ਬਾਈਆਂ ਦਾ। ਜੇ ਕੋਈ ਚੰਗਾ ਗਾਹਕ ਹੋਵੇ ਨਾ, ਮੰਨ ਲਾ ਜਿਹਨੂੰ ਪਸੰਦ ਆਉਂਦੀ ਹੋਵੇ, ਮੈਂਹ ਰੁਪਈਏ ਭਰਨ ਵਾਲਾ ਮਾਣ ਤਾਣ ਜ਼ਰੂਰ ਕਰ ਦਿਆਂਗੇ ਕਹਿੰਦਾ ਆ ਕੇ ਬਹੁਤ। ਤੇ ਮੁੱਲ ਹੈਗਾ ਜੀ ਇੱਕ ਪਚਵੰਜਾ। ਸਕਰੀਨ 'ਤੇ ਆਪਾਂ ਨੰਬਰ ਚਲਾਵਾਂਗੇ। ਕੋਠੇ ਵੜਿੰਗ ਤੋਂ ਤੁਹਾਨੂੰ ਵੀਡੀਓ ਵਿਖਾ ਰਹੇ ਹਾਂ ਤੇ ਜਾਣੀ ਦੀ ਚਾਰ ਪੰਜ ਦਿਨ ਉਹ ਸੂਈ ਨੂੰ ਹੋ ਗਏ ਆ। ਤੇ ਬੱਚਾ ਤੁਹਾਨੂੰ ਵਿਖਾ ਦਈਏ ਇੱਧਰ, ਬੱਚਾ ਆ ਖੜਾ ਜੀ ਇਹਦਾ, ਚਾਰਾਂ ਪੰਜਾਂ ਦਿਨਾਂ ਦਾ, ਤੁਸੀਂ ਦੇਖ ਹੀ ਸਕਦੇ ਆ। ਆ ਆਏ ਮੈਨੇ ਇਹਨੂੰ ਵੀ ਚੌਥਾ ਦਿਨ ਹੋਇਆ ਵਾ ਸੂਈ ਨੂੰ ਤੇ ਗਿਆਰਾਂ ਕਿੱਲੋ ਬੋਲਾ ਇਹਦੇ ਥੱਲੇ ਵੀ ਤਿਆਰ ਹੈ। ਤੇ ਇਹ ਹੁਣ ਇਹ ਵੀ ਦੂਜਾ ਸੂਆ ਹੀ ਹੈ, ਸਿੰਗ ਥੋੜ੍ਹਾ ਜਿਹਾ ਹੈਗਾ ਤੇ ਪਰ ਥਣ ਲੇਵੇ ਦੀ ਇਹ ਵੀ ਝੋਟੀ ਬਹੁਤ ਪਲੇਅਰ ਹੈ। ਤੇ ਗਿਆਰਾਂ ਕਿੱਲੋ ਇਹਦੇ ਥੱਲੇ ਵੀ ਬੋਲਾ ਹੁਣ ਜਿਹੜਾ ਤਿਆਰ ਹੈ। ਤੇ ਬੱਚਾ ਤੁਹਾਨੂੰ ਆਪਾਂ ਵਿਖਾ, ਬੱਚਾ ਇਹਦਾ ਵੀ ਆਹ ਖੜਾ, ਤੇ ਚਾਰਾਂ ਦਿਨਾਂ ਦੀ ਸੂਈ। ਮੁੱਲ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਇਸ ਝੋਟੀ ਦਾ ਇੱਕ ਪੈਂਤੀ ਮੁੱਲ ਹੈ ਤੇ ਮਾਣ ਤਾਣ ਇਹਦੇ ਵਿੱਚੋਂ ਵੀ ਬਹੁਤ ਹੋ ਜਾਊਗਾ। ਤੇ ਚਾਰਾਂ ਚਾਰਾਂ ਦਿਨਾਂ ਦੀ, ਪੰਜਾਂ ਪੰਜਾਂ ਦਿਨਾਂ ਦੀਆਂ ਸੂਈਆਂ। ਜੇ ਕਿਸੇ ਵੀਰ ਨੂੰ ਨੇੜਿਓਂ ਤੇੜੋਂ ਇਹ ਪਸ਼ੂ ਪਸੰਦ ਆਉਂਦੇ ਹੋਣ ਨਾ, ਤੇ ਦੋ ਦਿਨ ਟਣਕਾ ਕੇ ਚੋ ਕੇ ਲਿਜਾ ਸਕਦਾ, ਤੇ ਜਿਹਨੇ ਮੰਨ ਲਓ ਤਸੱਲੀ ਕਰਕੇ ਹਨਾ। ਦੋਨੇ ਹੀ ਪਸ਼ੂ ਬਹੁਤ ਚੰਗੇ ਆ। ਉਹ ਵੀ ਝੋਟੀ ਬਹੁਤ ਚੰਗੀ, ਉਹਦੇ ਥੱਲੇ ਵੀ ਗਿਆਰਾਂ ਕਿਲੋ ਦੁੱਧ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਵੇ ਤਾਂ ਵੀਡੀਓ ਆਪਣੀ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਧੰਨਵਾਦ। ਆਪਾਂ ਵੀਡੀਓ ਜਿਹੜੀ ਵੜਿੰਗਾਂ ਦੇ ਕੋਠੇ, ਮੁਕਤਸਰ ਰੋਡ ਤੋਂ ਢਾਈ ਕਿਲੋਮੀਟਰ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਕੋਠੇ ਵੜਿੰਗਾ, ਤੇ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ। ਤੇ ਬਾਈ ਦਾ ਕੰਮ ਜਿਹੜਾ ਸੇਲ ਪਰਚੇਜ ਦਾ ਕੰਮ ਹੈ, ਤੇ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਵਿਕਰੀ ਵਾਲੇ ਆ। ਤੁਹਾਨੂੰ ਵਿਖਾ ਦਈਏ, ਆ ਇਹਨਾਂ ਦੇ ਬੱਚੇ ਖੜ੍ਹੇ ਆ। ਤੇ ਬਾਈ ਦਾ ਆਪਾਂ ਫੋਨ ਨੰਬਰ ਤੁਹਾਨੂੰ ਦੱਸਦਾ। ਬਾਈ ਦਾ ਫੋਨ ਨੰਬਰ ਹੈਗਾ ਪਚਾਨਵੇਂ ਤਿੰਨ ਸੌ ਛੇ ਚੌਵੀ ਜ਼ੀਰੋ ਅਠਾਰਾਂ। ਬਾਕੀ ਆਪਾਂ ਸਕਰੀਨ 'ਤੇ ਵੀ ਚਲਾਵਾਂਗੇ। ਇਹਨਾਂ ਝੋਟੀਆਂ ਦੇ ਵਿੱਚੋਂ ਦੋਨਾਂ 'ਚੋਂ ਪਸੰਦ ਆਉਂਦੀ ਹੋਵੇ ਤਾਂ ਤੁਸੀਂ ਫੋਨ ਨੰਬਰ ਕਰਕੇ ਰਹਿੰਦੀ ਗੱਲਬਾਤ ਪੁੱਛ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।